ਦਿੱਲੀ ਬਾਰਡਰ ਤੇ ਡਟੇ ਹਜ਼ਾਰਾਂ ਕਿਸਾਨਾਂ ਨੇ ਕੇਂਦਰ ਸਰਕਾਰ ਨੂੰ ਵਕਤ ਪਾਇਆ ਹੋਇਆ ਹੈ ਤੇ ਮਾਮਲਾ Supreme Court ਵੀ ਪਹੁੰਚਿਆ ਹੈ। ਤਿੰਨ ਪਟੀਸ਼ਨਾਂ ਪਾਈਆਂ ਗਈਆਂ। ਦੋ ਵਿੱਚ ਕਿਹਾ ਗਿਆ ਹੈ ਕਿ ਸੜਕ ਰੋਕ ਕੇ ਅੰਦੋਲਨ ਕੀਤੇ ਜਾਣ ਦੇ ਖਿਲਾਫ Supreme Court ਪਹਿਲਾਂ ਹੀ ਹੁਕਮ ਦੇ ਚੁੱਕਾ ਹੈ। ਸ਼ਾਹੀਨ ਬਾਗ ਮਾਮਲੇ 'ਚ ਦਿੱਤੇ ਗਏ ਫੈਸਲੇ ਦਾ ਪਾਲਣ ਹੋਣਾ ਚਾਹੀਦਾ ਹੈ। ਅੰਦੋਲਨਕਾਰੀਆਂ ਨੂੰ ਸਰਕਾਰ ਵੱਲੋਂ ਤੈਅ ਜਗ੍ਹਾ ਤੇ ਭੇਜਣਾ ਚਾਹੀਦਾ ਹੈ। ਤੀਜੀ ਪਟੀਸ਼ਨ 'ਚ ਕਿਹਾ ਗਿਆ ਸੀ ਕਿ ਸਰਕਾਰ ਨੂੰ ਕਿਸਾਨਾਂ ਦੀ ਮੰਗ ਤੇ ਵਿਚਾਰ ਦੇ ਲਈ ਕਹਿਣਾ ਚਾਹੀਦਾ ਹੈ। Supreme Court ਨੇ ਇਸ ਮਸਲੇ 'ਚ ਇੱਕ ਕਮੇਟੀ ਬਣਾਉਣ ਦੇ ਸੰਕੇਤ ਦਿੱਤੇ ਨੇ। ਕੋਰਟ ਨੇ ਕੇਂਦਰ, ਪੰਜਾਬ ਤੇ ਹਰਿਆਣਾ ਸਰਕਾਰ ਨੂੰ ਨੋਟਿਸ ਭੇਜ ਜਵਾਬ ਮੰਗਿਆ ਹੈ। ਇਹ ਵੀ ਕਿਹਾ ਹੈ ਕਿ ਵੀਰਵਾਰ ਅੰਦੋਲਨਕਾਰੀ ਸੰਗਠਨਾਂ ਨੂੰ ਸੁਣਾਂਗੇ। ਇਸ ਦੇ ਨਾਲ ਸਰਕਾਰ ਤੇ ਦੇਸ਼ ਦੇ ਬਾਕੀ ਕਿਸਾਨ ਸੰਗਠਨਾਂ ਨੂੰ ਵੀ ਸੁਣਿਆ ਜਾਏਗਾ। ਮਸਲੇ ਲਈ ਕਮੇਟੀ ਬਣੇਗੀ, ਮੈਂਬਰਾਂ ਦੇ ਨਾਵਾਂ ਲਈ ਸੁਝਾਅ ਦੇਣ ਲਈ ਆਖਿਆ ਗਿਆ ਹੈ। ਹਾਲਾਂਕਿ ਕਿਸਾਨ ਪਿੱਛੇ ਹਟਣ ਲਈ ਤਿਆਰ ਨਹੀਂ ਨੇ।
ये Supreme Court जो है, ये अपने पिछले फैसले अपने आप खुद देख ले, ठीक है ना। ये Supreme Court को हम नहीं मानते, ये वो सिर्फ हमें टालना चाहते हैं। हम टलना नहीं है, हम इन खाली हाथों से लड़ेंगे। जितने मर्जी किसान मार ले, हम किसी को नहीं मान। जब इतने गलत फैसले देती है ये गवर्नमेंट, ये मंदिर बना दो, ये कर दो, धारा 6 हटा दो, ये किसानी आंदोलन है, खाली हाथों से लड़ा जाएगा। हम नहीं मानते, ना हम कमेटी में आएंगे ना जाएंगे।
ਹਾਂ, ਜੋ Supreme Court ਕੇਂਦਰ ਸਰਕਾਰ ਗਈ ਆ, ਉਹ ਅਸਲ ਦੇ ਵਿੱਚ ਕਿਸਾਨ ਅੰਦੋਲਨ ਨੂੰ ਖਤਮ ਕਰਾਉਣੇ ਕੇ ਲਈ Supreme Court को एक उसके कंधे पर बंदूक रख के चलाना चाहती है। ऐसे ਸਾਡੇ साथ हाई कोर्ट ने भी हुआ पंजाब में, ठीक है, पर ਅਸੀਂ उसकी हाई कोर्ट की परवाह नहीं की। दूसरा ये अब जो Supreme Court ने कहा भी किसानों की भी एक सहमति ਨਾਲ बने, एक सहमति बने जो दोनों का पक्ष केंद्र का तो किसानों का रख के करे, ਉਹ ਸਾਨੂੰ ਜਬ ਉਹਦਾ ਨੋਟਿਸ ਆ ਗਿਆ, ਕੋਈ ਏਜੰਡਾ ਆਏਗਾ, ਕੋਈ ਨੋਟਿਸ ਆਉਂਦਾ ਵਾ, ਫਿਰ ਅਸੀਂ ਉੱਤੇ ਵਿਚਾਰ ਕਰਾਂਗੇ।
हमारे जो तीनों बिल, तीनों कानून हैं, ये वापस हो, पराली का मुद्दा हल हो और आपका बिजली का बिल का जो मुद्दा वो हल हो। उसके बिना यहाँ कोई हम Supreme Court की बात नहीं मानने वाले हैं।
ਹਮ ਆਪਦੇ ਸੰਘਰਸ਼ ਵੀ ਮਤਲਬ ਵਿਸ਼ਵਾਸ ਰੱਖਦੇ ਹਾਂ। ਇੱਕ ਹਮਕੋ ਇਹ ਪਤਾ ਲੱਗਿਆ ਵੀ ਕਿਸੇ ਨੇ ਆਮ ਪਟੀਸ਼ਨ ਪਾਈ ਹੈ, ਮਤਲਬ ਵੀ ਰਸਤਾ ਖੁਲਾਓ। ਬਿਲਕੁਲ ਨਹੀਂ, ਕੋਰਟ ਕੋਈ ਜੋ ਮਰਜ਼ੀ ਫੈਸਲਾ ਦੇਵੇ, ਅਸੀਂ ਆਪਦੇ ਸੰਘਰਸ਼ ਤੇ ਟੇਕ ਰਹੇ, ਸੰਘਰਸ਼ ਲੜेंगे।
ਵੈਸੇ ਇੱਧਰ ਸਰਕਾਰ ਕਿਸਾਨਾਂ ਨੂੰ ਸਮਝਾਉਣ ਦਾ ਦਾਅਵਾ ਕਰ ਰਹੀ ਹੈ, ਪਰ ਸਟੈਂਡ ਤੋਂ ਟਸ ਤੋਂ ਮਸ ਇਹ ਵੀ ਨਹੀਂ ਹੋ ਰਹੇ। Supreme Court 'ਚ ਹੁਣ 17 ਦਸੰਬਰ ਨੂੰ ਇਸ ਮਸਲੇ ਤੇ ਸੁਣਵਾਈ ਹੋਏਗੀ। ਆਸ ਹੱਲ ਦੀ ਹੈ, ਕਿਉਂਕਿ ਫਿਲਹਾਲ ਤਾਂ ਮੁਲਾਕਾਤਾਂ ਦੇ ਦੌਰ ਤੋਂ ਬਾਅਦ ਵੀ ਨਤੀਜਾ ਸਿਫਰ ਹੈ। ਕਿਸਾਨ ਅਹਿਦ ਲੈ ਚੁੱਕੇ ਨੇ ਕਿ ਕਾਨੂੰਨ ਵਾਪਸ ਕਰਾਏ ਬਿਨਾਂ ਨਹੀਂ ਮੁੜਾਂਗੇ ਤੇ ਕੇਂਦਰ ਵੀ ਸੋਧਾਂ ਦਾ ਰਾਗ ਅਲਾਪ ਰਹੀ ਹੈ।